ਜਿਹੜੀ ਪ੍ਰੈਸ ਕਾਨਫਰੰਸ ਹੈਗੀ ਆ ਇਹਦੇ ਵਿੱਚ ਬਠਿੰਡਾ ਰੇਂਜ ਪੁਲਿਸ ਵੱਲੋਂ ਪਿਛਲੇ 3 ਮਹੀਨੇ ਵਿੱਚ ਜੋ ਕਾਰਗੁਜ਼ਾਰੀ ਆ ਜਿਹਦੇ ਤਹਿਤ ਕਿ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਪਬਲਿਕ ਦੀ ਸੇਵਾ ਵਾਸਤੇ ਹਰ ਸਮੇਂ ਜਿਹੜਾ ਹੈਗਾ ਤਿਆਰ ਆ ਤੇ ਸੱਚੇ ਦਿਲ ਤੋਂ ਜਿਹੜਾ ਹੈਗਾ ਜੋ ਵੀ ਪ੍ਰੋਬਲਮ ਕ੍ਰਾਈਮ ਦੇ ਵਿੱਚ ਕਿਸੇ ਕਿਸਮ ਦੀ ਵੀ ਪਬਲਿਕ ਨੂੰ ਆਦੀ ਹੈ ਉਹਨੂੰ ਅਸੀਂ ਜਿਹੜਾ ਹੈਗਾ ਛੇਤੀ ਤੋਂ ਛੇਤੀ ਜਿਹੜਾ ਦੋਸ਼ੀ ਆ ਉਹਨੂੰ ਅਰੈਸਟ ਕਰਨਾ ਔਰ ਉਦੇ ਮੁਕਦਮੇ ਦਾ ਚਲਾਨ ਦੇਣਾ ਤਾਂ ਕਿ ਲੋਕਾਂ ਨੂੰ ਘੱਟੋ ਘੱਟ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਉਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਕਿ ਪਿਛਲੇ 3 ਮਹੀਨੇ ਦੇ ਵਿੱਚ 1 ਜਨਵਰੀ 2025 ਤੋਂ ਲੈ ਕੇ ਹੁਣ ਤੱਕ ਜਿਹੜਾ ਸਾਡਾ ਨਸ਼ਿਆਂ ਦੇ ਖਿਲਾਫ ਜਿਹੜਾ ਸਾਡੀ ਮੁਹਿਮਾ ਹੈ ਯੁੱਧ ਨਸ਼ਿਆਂ ਖਰੂਤ ਉਹਦੇ ਵਿੱਚ ਜਿਹੜਾ ਹੈਗਾ ਅਸੀਂ 500 ਦੇ ਕਰੀਬ ਜਿਹੜਾ ਹੈਗਾ ਮੁਕਦਮੇ ਦਰਜ ਕੀਤੇ ਨੇ 500 ਦੋਸ਼ੀ ਫੜੇ ਨੇ ਤੇ 343 ਦੇ ਕਰੀਬ ਮੁਕਦਮੇ ਦਰਜ ਕੀਤੇ ਨੇ ਪੂਰੀ ਰੇਂਜ ਦੇ ਵਿੱਚ ਇਹਦੇ ਵਿੱਚ 343 ਮੁਕਦਮਿਆਂ ਦੇ ਵਿੱਚੋਂ 192 ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ ਤੇ 151 ਮਾਨਸਾ ਜ਼ਿਲ੍ਹੇ ਦੇ ਵਿੱਚ ਦਰਜ ਹੋਏ ਨੇ ਜਿਹੜੇੁੱਲ 520 ਦੋਸ਼ੀ ਫੜੇ ਨੇ ਉਹਦੇ ਵਿੱਚ 320 ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਨੇ ਤੇ 200 ਦੇ ਕਰੀਬ ਜਿਹੜਾ ਹੈਗਾ ਮਾਨਸਾ ਜ਼ਿਲ੍ਹੇ ਦੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ ਇਹਨਾਂ ਮਕਦਮਿਆਂ ਦੇ ਵਿੱਚ ਜਿਹੜਾ ਹੈ ਪਿਛਲੇ 3 ਮਹੀਨੇ ਦੌਰਾਨ ਜਿਹੜੀ ਰਿਕਵਰੀ ਹੈ ਉਹ 5 ਕਿਲੋ ਹਿਰੋਇਨ ਤਕਰੀਬ ਤਰੀਬ ਬਰਾਮਦ ਹੋਈ ਹੈ ਔਰ 10 ਕਿਲੋ ਜਿਹੜਾ ਹੈਗਾ 15 ਕਿਲੋ ਓਪੀਐਮ ਬਰਾਮਦ ਹੋਈ ਹੈ ਜਿਦੇ ਚ 10 ਕਿਲੋ ਜਿਹੜੀ ਹੈਗੀ ਬਠਿੰਡੇ ਦੀ ਹੈ ਔਰ 5 ਕਿਲੋ ਦੇ ਕਰੀਬ ਜਿਹੜੀ ਹੈ ਮਾਨਸੇ ਦੀ ਹੈ 7 ਕੁਇੰਟਲ ਪੋਪੀ ਹਸਕ ਜਿਹੜੀ ਹੈ ਅਸੀਂ ਬਰਾਮਦ ਕੀਤੀ ਹੈ 19000 ਦੇ ਕਰੀਬ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ ਉਹਨਾਂ ਨੂੰ ਬਰਾਮਦ ਕੀਤਾ ਜਿਦੇ ਚ 16000 ਜਿਹੜੀਆਂ ਨਸ਼ੀਲੀਆਂ ਗੋਲੀਆਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਰਾਮਦ ਕੀਤੀਆਂ ਅਲੱਗ-ਅਲੱਗ ਐਫ ਆਈ ਆਰ ਦੇ ਤਹਿਤ ਔਰ ਇਹਦੇ ਵਿੱਚ ਜਿਹੜਾ ਹੈਗਾ ਸਾਡੇ ਕਮਰਸ਼ੀਅਲ ਰਿਕਵਰੀ ਦੇ ਕੁਝ ਜਿਹੜੇ ਵਧੀਆ ਕੇਸ ਵੀ ਰਜਿਸਟਰ ਹੋਏ ਨੇ ਜਿਨ੍ਹਾਂ ਦਾ ਵੇਰਵਾ ਜਿਹੜਾ ਹੈਗਾ ਪ੍ਰੈਸ ਨੋਟ ਦੇ ਵਿੱਚ ਦਿੱਤਾ ਹੋਇਆ ਹੈਗਾ ਉਹਦੇ ਚ ਜਿਹੜੇ ਮੁੱਖ ਕੇਸ ਨੇ ਉਹਨਾਂ ਚ ਇੱਕ 2 ਕੁਇੰਟਲ ਪੌਪੀ ਹਸਕ ਬਰਾਮਦ ਹੋਈ ਹੈ ਜਾਰ ਜਿਹੜੇ ਨੇ ਕਮਰਸ਼ੀਅਲ ਰਿਕਵਰੀ ਦੇ ਫਾਰਮਾਸਿਊਟੀਕਲ ਡਰੱਗਸ ਦੀਆਂ ਐਫਆਈਆਰ ਜਿਹੜੀਆਂ ਬਠਿੰਡੇ ਵਿੱਚ ਦਰਜ ਹੋਈਆਂ ਨੇ ਔਰ ਇਸ ਤੋਂ ਇਲਾਵਾ ਮਾਂਡਸੇ ਜ਼ਿਲ੍ਹੇ ਦੇ ਵਿੱਚ ਇੱਕ 1.2 ਕਿਲੋ ਹਿਰੋਇਨ ਦੀ ਜਿਹੜੀ ਬਰਾਮਦਗੀ ਹੋਈ ਹੈ ਸਿਟੀ ਮਾਂਡਸਾ ਥਾਣੇ ਦੇ ਵਿੱਚ ਔਰ ਇਸ ਮੁਕਦਮੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਕਿ ਜਿਹੜਾ ਇਹਦੇ ਵਿੱਚ ਗੁਰਸੇਵਕ ਨਾਮ ਦਾ ਦੋਸ਼ੀ ਸੀਗਾ ਉਹਦੇ ਕੋਲੋਂ 5 ਲੱਖ ਰੁਪਏ ਡਰੱਗ ਮਨੀ ਬਰਾਮਦ ਹੋਈ ਸੀ ਅਤੇ ਕੱਲ ਹੀ ਜਿਹੜਾ ਹੈਗਾ ਉਸ ਵਿਅਕਤੀ ਦਾ 32 ਲੱਖ ਦੇ ਕਰੀਬ ਜਿਹੜਾ ਰੁਪਇਆ ਵੱਖ-ਵੱਖ ਖਾਤਿਆਂ ਦੇ ਵਿੱਚ ਉਹਨੂੰ ਜਿਹੜਾ ਫ੍ਰੀਜ਼ ਵੀ ਸਾਡੇ ਵੱਲੋਂ ਕਰਵਾਇਆ ਗਿਆ ਹੈ ਇਸ ਤੋਂ ਇਲਾਵਾ ਜਿਹੜੀ ਸਾਡੀ ਐਂਡੀਪੀਐਸਟ ਐਕਟ ਦੇ ਤਹਿਤ ਜਿਹੜੀ ਸਾਡੀ ਮੁਹਿਮ ਹੈ ਉਹਦੇ 'ਚ ਜਿਹੜਾ ਅਸੀਂ ਨਸ਼ਾ ਬਰਾਮਦ ਕਰਦੇ ਹਾਂ ਉਹਨੂੰ ਸਮੇਂ-ਸਮੇਂ 'ਤੇ ਜਿਹੜਾ ਹੈਗਾ ਇੱਕ ਲੀਗਲ ਪ੍ਰਕਿਰਿਆ ਦੇ ਤਹਿਤ ਉਹਨੂੰ ਨਸ਼ਟ ਵੀ ਕਰਾਣੇ ਆ ਜਿਹਦੇ 'ਚ ਕਿ ਪਿਛਲੇ 3 ਮਹੀਨੇ ਦੇ ਵਿੱਚ 70 ਕਿਲੋ ਪੁਇੰਟਲ ਜਿਹੜਾ ਹੈਗਾ ਪੋਪੀ ਹਸਕ ਜਿਹੜੀ ਨਸ਼ਤ ਕਰਾਈ ਗਈ ਹੈ 2 ਕਿਲੋ ਹਿਰੋਇਨ ਤੇ 32000 ਗੋਲੀਆਂ ਜਿਹੜੀਆਂ ਨਸ਼ੀਲੀਆਂ ਨੇ ਉਹਨਾਂ ਨੂੰ ਨਸ਼ਤ ਕਰਵਾਇਆ ਗਿਆ ਲੋਕਾਂ ਦੀ ਜਾਗਰੂਕਤਾ ਦੇ ਲਈ ਅਸੀਂ ਜਿਹੜਾ ਹੈਗਾ ਇੱਕ ਸੰਪਰਕ ਮੁਹਿੰਮ ਦੇ ਤਹਿਤ ਲੋਕਾਂ ਦੇ ਨਾਲ ਜਿਹੜਾ ਰਾਪਤਾ ਪੋਜ਼ਿਟਿਵ ਤਰੀਕੇ ਨਾਲ ਕਾਇਮ ਕਰਨ ਲਈ ਤੇ ਉਹਨਾਂ ਨੂੰ ਜਾਗਰੂਕ ਕਰਨ ਲਈ ਅਸੀਂ ਪਬਲਿਕ ਮੀਟਿੰਗਸ ਕਰ ਰਹੇ ਹਾਂ ਪਿਛਲੇ 3 ਮਹੀਨੇ ਦੇ ਵਿੱਚ ਲਗਭਗ 600 ਦੇ ਕਰੀਬ ਜਿਹੜੇ ਹੈਗੇ ਪਬਲਿਕ ਮੀਟਿੰਗ ਛੋਟੀਆਂ ਤੇ ਵੱਡੀਆਂ ਜਿਹੜੀਆਂ ਕੀਤੀਆਂ ਗਈਆਂ ਜਿਦੇ ਵਿੱਚ ਮੇਰੇ ਵੱਲੋਂ ਵੀ ਕੁਝ ਇੱਕ ਜਗ੍ਹਾ ਤੇ ਜਿਹੜਾ ਜਾ ਕੇ ਲੋਕਾਂ ਦੇ ਨਾਲ ਇੰਟਰੈਕਸ਼ਨ ਕੀਤਾ ਗਿਆ ਉਹਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਨਾਲ ਇੰਟਰੈਕਟ ਕੀਤਾ ਜਾਵੇ ਤੇ ਮੁਹੱਲਾ ਵਾਈਜ਼ ਜਿਹੜੀਆਂ ਮੀਟਿੰਗਸ ਹੈ ਜਿਹੜੀਆਂ ਗੈਸਟਿਡ ਆਫਸਰ ਲੈਂਦੇ ਨੇ ਲਗ ਲਗ ਸਮੇਂ ਤੇ ਔਰ ਆਪਣੇ ਸ਼ਡਿਊਲ ਦੇ ਵਾਈਰ ਉਹਦੇ ਤਹਿਤ ਜਿਹੜਾ ਹੈਗਾ ਅਸੀਂ ਉਹਨਾਂ ਨਾਲ ਇੰਟਰੈਕਟ ਕਰ ਰਹੇ ਹਾਂ 26 ਦੇ ਕਰੀਬ ਜਿਹੜੇ ਨੇ ਕੁਝ ਸਪੋਰਟਸ ਟੂਰਨਾਮੈਂਟਸ ਟਾਈਪ ਐਕਟੀਵਿਟੀਆਂ ਨੇ ਜਿਹੜੀਆਂ ਕਰਵਾਈਆਂ ਗਈਆਂ ਜਿਹਦੇ ਤਹਿਤ ਸਾਡਾ ਮਕਸਦ ਹੈ ਕਿ ਨੌਜਵਾਨਾਂ ਨੂੰ ਅਸੀਂ ਜਿਹੜਾ ਹੈਗਾ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਉਹ ਖੇਡਾਂ ਵੱਲ ਤੇ ਆਊਟਡੋਰ ਐਕਟੀਵਿਟੀਆਂ ਵੱਲ ਧਿਆਨ ਦੇਣ ਤਾਂ ਕਿ ਉਹਨਾਂ ਦਾ ਜਿਹੜਾ ਰੁਝਾਨ ਹੈ ਜਿਹੜਾ ਮਾਰੇ ਕਮਾਵਲ ਜਾਂ ਨਸ਼ੀਲੇ ਪਦਾਰਥਾਂਵਲ ਉਹ ਘਟ ਤੋਂ ਘਟ ਹੋ ਉੱਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਜਿਹੜੇ ਕੁਝ ਮਾਰੇ ਅੰਸਰ ਜਿਹੜੇ ਨਾਜਾਇਜ਼ ਹਥਿਆਰ ਲੈ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਉਹਦੇ ਵਿੱਚ ਜਿਹੜਾ ਹੈਗਾ ਅਸੀਂ 16 ਦੇ ਕਰੀਬ ਪੂਰੀ ਰੇਂਜ ਦੇ ਵਿੱਚ ਨਾਜਾਇਜ਼ ਹਥਿਆਰ ਬਰਾਮਦ ਕੀਤੇ ਜਿ ਵਿੱਚ 16 ਪਿਸਟਲਸ ਨੇ ਇਸ ਤੋਂ ਇਲਾਵਾ ਜਿਹੜਾ ਦੋ ਰਾਈਫਲਸ ਵੀ ਬਰਾਮਦ ਕੀਤੀਆਂ ਨੇ ਇਹ ਜਿਹੜਾ ਸਾਰੀ ਸਾਡੀ ਕਾਰਵਾਈ ਹੈ ਇਦੇ ਤਹਿਤ ਅਸੀਂ ਜਿਹੜਾ ਹੈਗਾ ਲੋਕਾਂ ਤੋਂ ਇਨਫੋਰਮੇਸ਼ਨ ਵੀ ਲੈ ਰਹੇ ਹਾਂ ਲੋਕਾਂ ਵੱਲੋਂ ਸਾਨੂੰ ਸੇਫ ਪੰਜਾਬ ਹੈਲਪਲਾਈਨ ਨੰਬਰ ਜਿਹੜਾ ਹੈ ਕਿ 97 97 97 99100 ਤੇ 200 ਮੋਬਾਈਲ ਨੰਬਰ ਹੈ ਇਹਦੇ ਤਹਿਤ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਵੱਖ-ਵੱਖ ਸਮੇਂ ਤੇ ਪਿਛਲੇ 3 ਮਹੀਨਿਆਂ ਦੇ ਦੌਰਾਨ ਤੇ ਉਹਦੇ ਵਿੱਚ ਸਾਨੂੰ 6 ਐਫ ਆਈ ਆਰ ਦਰਜ ਕਰਨ 'ਚ ਸਫਲਤਾ ਪ੍ਰਾਪਤ ਹੋਈ ਜਿਹੜੀ ਲੋਕਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਉਹਨਾਂ ਦੀ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅਸੀਂ ਹੋਰ ਵਾਰਦਾਤਾ ਐਨਡੀਪੀਐਸ ਐਕਟ ਤੋਂ ਇਲਾਵਾ ਜਿਹੜੀਆਂ ਇਹ 6 ਐਫਆਈਆਰ ਦਰਜ ਕੀਤੀਆਂ ਹੋਰ ਵਾਰਦਾਤਾ ਵੀ ਜਿਹੜਾ ਹੈਗਾ ਟਰੇਸ ਕਰਨ ਤੇ ਦੋਸ਼ੀਆਂ ਨੂੰ ਫੜਨ ਚ ਸਾਨੂੰ ਸਫਲਤਾ ਮਿਲੀ ਹੈ ਟੋਟਲ ਰੇਂਜ ਦੇ ਵਿੱਚ 91 ਜਿਹੜੇ ਨੇ ਪ੍ਰੋਕਲੇਮਡ ਆਫੈਂਡਰ ਜਾਂ ਪਗੋੜੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਪਿਛਲੇ 3 ਮਹੀਨਿਆਂ ਦੇ ਵਿੱਚ ਉਹਦੇ ਵਿੱਚ 11 ਜਿਹੜੇ ਪਗੋੜੇ ਨੇ ਉਹ ਐਨਡੀਪੀਐਸ ਐਕਟ ਦੇ ਨੇ ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਅਸੀਂ ਜਿਹੜਾ ਲੁੱਟਾਖੋਆ ਦੇ ਲਗਭਗ ਜਿਹੜਾ ਹੈਗਾ ਪਿਛਲੇ 3 ਮਹੀਨੇ ਦੇ ਵਿੱਚ ਲੁੱਟਾਖੋਆ ਦੇ ਜਿਹੜੇ 195 ਮੁਕਤਮੇ ਜਿਹੜੇ ਦਰਜ ਹੋਏ ਸੀ ਜਿਸ ਵਿੱਚ ਸਨੇਚਿੰਗ ਵੀ ਹੈ ਚੋਰੀਆਂ ਵੀ ਨੇ ਔਰ ਪਿਛਲੇ ਕੁਝ ਸਮੇਂ ਅਚ ਅਸੀਂ ਦੇਖਿਆ ਕਿ ਜਿਹੜਾ ਟੂ-ਵਿਲਰ ਦੇ ਵੀ ਜਿਹੜੇ ਕੇਸਿਸ ਨੇ ਚੋਰੀ ਦੇ ਐਸਐਸਪੀ ਬਠਿੰਡਾ ਬਹੁਤ ਇੰਟਰਸਟ ਲੈ ਕੇ ਉਹਦੇ ਵਿੱਚ ਲੋਕਾਂ ਦੇ ਮੁਕਦਮੇ ਦਰਜ ਕੀਤੇ ਜਾ ਰਹੇ ਨੇ ਤੇ ਉਹਨਾਂ ਦੇ ਵਿੱਚ ਚੋਰਾਂ ਨੂੰ ਫੜਿਆ ਜਾ ਰਿਹਾ ਹੈਗਾ। ਔਰ ਇਹਦੇ 'ਚ 103 ਮੁਕਦਮਿਆਂ ਨੂੰ ਟ੍ਰੇਸ ਜਿਹੜਾ ਕਰਕੇ ਚੋਰੀ ਦੇ ਮੁਕਦਮੇ ਨੇ ਉਹਨਾਂ ਦੇ ਵਿੱਚ 39 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈਗੀ ਉਹ ਰਿਕਵਰ ਕੀਤੀ ਗਈ ਹੈ। ਇੱਕ ਜਿਹੜਾ ਸਾਨੂੰ ਸਪੈਸ਼ਲ ਮੁਹਿੰਮ ਦੇ ਤਹਿਤ ਜਿਹੜਾ ਲੋਕਾਂ ਨੇ ਇਹਦਾ ਸਾਨੂੰ ਇਨਫੋਰਮੇਸ਼ਨ ਦਿੱਤੀ ਕਿ ਉਹਨਾਂ ਦੇ ਮੋਬਾਈਲ ਜਿਹੜੇ ਨੇ ਉਹ ਗਵਾਚ ਜਾਂਦੇ ਨੇ ਜਾਂ ਚੋਰੀ ਹੋ ਜਾਂਦੇ ਨੇ ਉਹਦੇ ਤਹਿਤ ਲਗਭਗ 250 ਦੇ ਕਰੀਬ ਜਿਹੜਾ ਹੈਗਾ ਐਗਜ਼ੈਕਟ ਫਿਗਰ 246 ਹੈ ਪਿਛਲੇ 3 ਮਹੀਨਿਆਂ ਦੇ ਵਿੱਚ 246 ਮੋਬਾਈਲ ਲੋਕਾਂ ਦੇ ਅਸੀਂ ਜਿਹੜਾ ਹੈਗਾ ਬਰਾਮਦ ਰਵਾ ਕੇ ਉਹਨਾਂ ਨੂੰ ਵਾਪਸ ਕਰਵਾਏ ਨੇ ਇਹ ਜਿਹੜੀ ਇਨਫੋਰਮੇਸ਼ਨ ਆ ਲੋਕੀ ਸਾਨੂੰ ਸਾਂਝ ਕੇਂਦਰ ਦੇ ਉੱਤੇ ਪ੍ਰੋਵਾਈਡ ਕਰਾਉਂਦੇ ਨੇ ਜਦੋਂ ਵੀ ਕਿਸੇ ਦਾ ਕੋਈ ਮੋਬਾਈਲ ਮਿਸਪਲੇਸ ਹੋ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਤਾਂ ਉਹ ਸਾਨੂੰ ਜਦੋਂ ਇਨਫੋਰਮੇਸ਼ਨ ਦਿੰਦਾ ਹੈ ਤਾਂ CEIR ਪੋਰਟਲ ਹੈਗਾ ਜਿਹੜਾ ਕਿ 올 ਇੰਡੀਆ ਲੈਵਲ ਤੇ ਐਕਟੀਵੇਟਡ ਆ ਉਹਦੇ ਰਾਹੀਂ ਜਿਹੜਾ ਹੈਗਾ ਅਸੀਂ ਟੈਕਨੀਕਲ ਹੈਲਪ ਲੈ ਕੇ ਟੈਕਨੀਕਲ ਸੈਂਟਰ ਤੋਂ ਤੇ ਲੋਕਾਂ ਦੇ ਇਹ 246 ਮੋਬਾਈਲ ਬਰਾਮਦ ਕਰਵਾਏ ਨੇ ਇਸ ਤੋਂ ਇਲਾਵਾ ਜਿਹੜਾ ਹੈਗਾ ਲੋਕਾਂ ਦੇ ਨਾਲ ਅੱਜ ਕੱਲ ਸਾਈਬਰ ਫਰਾਡ ਦੀਆਂ ਘਟਨਾਵਾਂ ਬਹੁਤ ਹੋ ਰਹੀਆਂ ਨੇ ਸਾਈਬਰ ਫਰਾਡ ਦੀਆਂ ਜੋ ਵੀ ਸਾਡੇ ਕੋਲ ਐਪਲੀਕੇਸ਼ਨਾਂ ਆndੀਆਂ ਨੇ ਉਹਦੇ ਵਿੱਚ ਉਹ ਜਿਹੇ ਇੱਕ ਐਪਲੀਕੇਸ਼ਨਾਂ ਦੇ ਵਿੱਚ ਇਹ ਵੀ ਪਾਇਆ ਗਿਆ ਹੈਗਾ ਕਿ ਜੇ ਸਮੇਂ ਸਿਰ ਆਪਾਂ ਜਿਹੜਾ ਉਹਦੇ ਤੇ ਕਾਰਵਾਈ ਕਰਦੇ ਆ ਤਾਂ ਉਹ ਪੈਸਾ ਜਿਹੜਾ ਹੈਗਾ ਲੋਕਾਂ ਦਾ ਉਹ ਅਸੀਂ ਰਿਕਵਰ ਕਰਵਾ ਲੈਂਦੇ ਆ ਔਰ ਪਾਰਟਿਕੂਲਰ ਅਕਾਊਂਟ ਨੂੰ ਫ੍ਰੀਜ਼ ਕਰਵਾ ਲਿਆ ਜਾਂਦਾ ਤੇ ਉਹ ਤੋਂ ਬਾਅਦ ਜਿਹੜਾ ਸੈਸ਼ਨ ਕੋਰਟ ਦੇ ਆਰਡਰ ਲੈ ਕੇ ਲੋਕਾਂ ਨੂੰ ਪੈਸਾ ਵਾਪਸ ਕੀਤਾ ਜਾਂਦਾ ਇਹਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਵਿੱਚ ਪਿਛਲੇ 3 ਮਹੀਨੇ ਦੇ ਵਿੱਚ 19 ਲੱਖ ਰੁਪਇਆ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ 6 ਲੱਖ ਦੇ ਕਰੀਬ ਜਿਹੜਾ ਹੈਗਾ ਪਿਛਲੇ 3 ਮਹੀਨਿਆਂ ਦੇ ਵਿੱਚ ਲੋਕਾਂ ਦਾ ਪੈਸਾ ਸਾਈਬਰ ਫਰਾਡ ਰਾਹੀਂ ਜਿਹੜਾ ਉਹ ਉਹਨਾਂ ਨਾਲ ਠੱਗੀ ਵਜੀ ਸੀ ਉਹ ਪੈਸਾ ਵਾਪਸ ਕਰਾਇਆ ਗਿਆ ਇਹਦੇ ਤਹਿਤ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਗਾ ਕਿ ਜਿਹੜਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਲਈ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਜਿਹੜਾ ਹੈਗਾ ਖੁੱਲਕੇ ਸਾਡੇ ਕੋਲ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ ਪਿਛਲੇ 3 ਮਹੀਨਿਆਂ ਦੇ ਵਿੱਚ ਦੋ ਐਕਸਟਰਸ਼ਨ ਦੇ ਕੇਸਿਸ ਵੀ ਸਾਡੇ ਕੋਲ ਆਏ ਜਿਦੇ ਚ ਕਿ ਵਿਅਕਤੀਆਂ ਨੇ ਸਾਨੂੰ ਦੱਸਿਆ ਤੇ ਉਹਦੇ ਤੇ ਕਾਰਵਾਈ ਕਰਦੇ ਹੋਏ ਅਸੀਂ ਜਿਹੜਾ ਹੈਗਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟ੍ਰੇਸ ਕੀਤਾ ਔਰ ਉਹ ਤੋਂ ਬਾਅਦ ਜਿਹੜਾ ਹੈਗਾ ਇੱਕ ਤਰੀਕੇ ਨਾਲ ਜੋ ਸਾਡਾ ਉਲਸ ਦਾਤੇ ਪਬਲਿਕ ਦਾ ਰਾਸਤਾ ਹੈਗਾ ਉਹ ਬਹੁਤ ਵਧੀਆ ਕਾਇਮ ਹੋਇਆ ਜਿਹੜੇ ਨਜਾਇਜ਼ ਹਥਿਆਰਾਂ ਨਾਲ ਰਿਲੇਟਡ ਵਾਰਦਾਤਾਂ ਨੇ ਜਿਹਦੇ ਵਿੱਚ ਕੁਝ ਜਿਹੜੇ ਨੇ 7 ਲੋਕਾਂ ਤੋਂ ਹੋ ਜਾਂਦੇ ਨੇ ਅਣਜਾਣੇ ਤਰੀਕੇ ਨਾਲ ਨੌਜਵਾਨ ਮੁੰਡੇ ਜਿਹੜੇ ਨੇ ਉਹ ਨਜਾਇਜ਼ ਹਥਿਆਰ ਦੀ ਵਰਤੋਂ ਕਰ ਬੈਠਦੇ ਨੇ ਉਹਦੇ ਤਹਿਤ ਜਿਹੜਾ ਹੈਗਾ ਦੋ ਜਿਹੜੇ ਮੁਕਦਮੇ ਜਿਹੜੇ ਪ੍ਰਮੁੱਖ ਸੀਗੇ ਪਿਛਲੇ 3 ਮਹੀਨਿਆਂ ਦੇ ਵਿੱਚ ਇੱਕ ਤਾਂ ਮੋਹਾਲੀ ਤੋਂ ਕੁਝ ਨੌਜਵਾਨ ਕਾਰ ਖੋ ਕੇ ਲਿਆਏ ਸੀ ਇੱਥੇ ਸਦਰ ਰਾਮਪੁਰੇ ਦੇ ਏਰੀਆ ਦੇ ਵਿੱਚ ਉਹ ਮੁਕਤਮਾ ਤੇ ਇੱਕ ਮੁਕਦਮੇ ਦੇ ਵਿੱਚ ਪਕਤਾ ਭਾਈਕੇ ਦੇ ਵਿੱਚ ਇੱਕ ਨੌਜਵਾਨ ਔਰਤ ਤੇ ਕੋਈ ਫਾਇਰਿੰਗ ਕਰ ਗਿਆ ਸੀ ਇਹ ਦੋਵੇਂ ਮੁਕਦਮੇ ਜਿਹੜੇ ਹੈਗੇ ਪਠੰਡਾ ਪੁਲਿਸ ਨੇ ਬਹੁਤ ਹੀ ਤੰਦ ਹੀ ਨਾਲ ਛੇਤੀ ਤੋਂ ਛੇਤੀ ਟ੍ਰੇਸ ਕੀਤੇ ਤੇ ਇਹਨਾਂ ਦੇ ਵਿੱਚ ਵੀ ਜਿਹੜਾ ਹੈਗਾ ਜਿਹੜੇ ਦੋਸ਼ੀ ਨੇ ਉਹਨਾਂ ਤੋਂ ਨਜਾਇਜ਼ ਹਥਿਆਰ ਬਰਾਮਦ ਕੀਤੇ ਇੱਕ